ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ 7 ਡੇ ਨਿਊਜ਼। ਜ਼ਿੰਦਗੀ ਦਾ ਸਭ ਤੋਂ ਵੱਡਾ ਸਰਮਾਇਆ ਸਿਹਤ ਹੈ। ਜੇਕਰ ਅੱਜ ਮਨੁੱਖ ਕਿਸੇ ਨੂੰ ਟਾਈਮ ਨਹੀਂ ਦੇ ਪਾ ਰਿਹਾ ਤਾਂ ਉਹ ਸਿਰਫ ਆਪਣੇ ਆਪ ਨੂੰ। ਅਜੋਕੇ ਸਮੇਂ ਦੇ ਵਿੱਚ ਹੱਥੀਂ ਕਿਰਤ ਦੇ ਜਿਹੜੇ ਉਹ ਕੰਮ ਘਟ ਗਏ ਨੇ, ਇਸੇ ਕਾਰਨ ਹੀ ਸਿਹਤ ਨੂੰ ਤੰਦਰੁਸਤ ਰੱਖਣ ਲਈ ਜਿੰਮ ਖੁੱਲ੍ਹ ਰਹੇ ਨੇ। ਭਾਵੇਂ ਤਪਾ ਆਬਾਦੀ ਪੱਖੋਂ ਛੋਟਾ ਹੈ, ਪਰ ਸਿਹਤ ਸਭ ਨੂੰ ਜ਼ਰੂਰੀ ਹੈ। ਉਹਨੂੰ ਤੰਦਰੁਸਤ ਰੱਖਣਾ ਹਰੇਕ ਦੀ ਇੱਛਾ ਹੈ। ਤਪਾ ਦੇ ਮਿਸਟਰ ਅਲੋਕ ਤੇ ਉਹਨਾਂ ਦੀ ਧਰਮ ਪਤਨੀ ਮਿਸਿਸ ਦੀਪਿਕਾ ਅਲੋਕ ਮਿੱਤਲ ਵੱਲੋਂ ਫਿਟਨੈਸ 365 ਲੇਡੀਜ਼ ਜਿਮ ਦੀ ਅੱਜ ਓਪਨਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਆਧੁਨਿਕ ਮਸ਼ੀਨਾਂ ਨੇ। ਇਹ ਦੀਪਿਕਾ ਮਿੱਤਲ ਪਹਿਲਾਂ ਵੀ ਜ਼ੁੰਬਾ ਐਕਸਪਰਟ ਨੇ, ਜਿਨ੍ਹਾਂ ਨੂੰ ਸਿਹਤ ਦੇ ਬਾਰੇ ਕਾਫੀ ਨੌਲੇਜ ਆ। ਸੋ ਹੁਣ ਇਹ ਜਿਮ ਲੈ ਕੇ ਆਏ ਨੇ, ਜਿਹਦੇ ਵਿੱਚ ਇਕੱਲੀਆਂ ਔਰਤਾਂ ਦੀ ਹੀ ਐਂਟਰੀ ਹੈ। ਸ਼ਾਇਦ ਇਹ ਸ਼ਹਿਰ ਲਈ ਖੁਸ਼ਖਬਰੀ ਹੋਊਗੀ ਔਰਤਾਂ ਦੇ ਲਈ, ਕਿਉਂਕਿ ਇੱਥੇ ਅਜਿਹਾ ਸੋਚ ਲੈਣਾ ਸ਼ਾਇਦ ਇੱਕ ਵੱਡਾ ਕਾਰਜ ਹੈ ਜਿਹੜਾ ਮਿਸਿਜ ਦੀਪਿਕਾ ਅਲੋਕ ਮਿੱਤਲ ਵੱਲੋਂ ਕੀਤਾ ਗਿਆ। ਬਾਕੀ ਕੀ ਕੀ ਸਹੂਲਤਾਂ ਹੋਣਗੀਆਂ ਤੇ ਕਿੰਜ ਉਹ ਇਸ ਨੂੰ ਚਲਾਉਣਗੇ, ਪੂਰੀ ਜਾਣਕਾਰੀ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਦੀਪਿਕਾ ਤੇ ਉਹਨਾਂ ਦੇ ਹਸਬੈਂਡ ਅਲੋਕ ਮਿੱਤਲ। ਦੀਪਿਕਾ, ਸ਼ਹਿਰ ਬਹੁਤ ਛੋਟਾ, ਜ਼ਿਆਦਾਤਰ ਜਿੰਮ ਹੈ ਜਿਹੜੇ ਉਹ ਨੌਜਵਾਨ ਮੁੰਡੇ ਹੀ ਕਰਦੇ ਆ, ਜਾਂ ਦੋਨੋਂ ਕਹਿ ਲਈਏ ਵੀ ਕਲੱਬ ਕੋਈ ਪਾਰਟ ਟਾਈਮ ਹੁੰਦਾ, ਪਰ ਤੁਸੀਂ ਇਹ ਰਿਸਕ ਜਾਂ ਨਹੀਂ ਹੈ ਵੀ ਇਕੱਲਾ ਲੇਡੀਜ਼ ਜਿਮ ਹੈ, ਔਰਤਾਂ ਆ ਜਾਣਗੀਆਂ ਇੰਨੀਆਂ ਜਿਮ ਦੇ ਵਿੱਚ?
ਹਾਂਜੀ, ਨਹੀਂ, ਬਿਲਕੁਲ, ਇੱਕ ਸਾਰੀ ਲੇਡੀਜ਼ ਨੂੰ ਮਤਲਬ ਮੌਕਾ ਮਿਲਣਾ ਚਾਹੀਦਾ ਕਿ ਆਪਣੀ ਪਰਸਨੈਲਿਟੀ, ਆਪਣੀ ਬਾਡੀ ਨੂੰ ਡਿਵੈਲਪ ਕਰਨ। ਕਈ ਬਹੁਤ ਘਰ ਨੇ ਜਿੱਥੇ ਫੈਮਲੀਜ਼ ਨਹੀਂ ਅਲਾਊਡ ਕਰਦੇ ਜਾਂ ਹਸਬੈਂਡਸ ਨਹੀਂ ਅਲਾਊ ਕਰਦੇ, ਜਾਂ ਅਗਰ ਮੈਰਿਡ ਵੂਮੈਨਸ ਨੇ ਜਾਂ ਲੇਡੀਜ਼ ਨੇ, ਈਵਨ ਅਗਰ ਮੇਰੀ ਮਦਰ ਹੈ, ਮਦਰ ਇਨ ਲਾਅ ਨੇ, ਹੈ ਨਾ, ਕਿ ਉਹ ਕੁਛ ਸ਼ਰਮ ਨਾਲ, ਝਿਜਕ ਨਾਲ ਕਿ ਜਿੱਥੇ ਮੁੰਡੇ ਹੁੰਦੇ ਆ, ਜੈਂਟਸ ਹੁੰਦੇ ਆ, ਉੱਥੇ ਨਹੀਂ ਜਾ ਪਾਉਂਦੇ। ਤਾਂ ਮੇਰੀ ਇੱਕ ਇਹ ਸੋਚ ਸੀਗੀ ਕਿ ਮੈਂ ਉਹਨਾਂ ਨੂੰ ਅੱਗੇ ਲਿਆਵਾਂ ਤਾਂ ਕਿ ਉਹ ਕੰਫਰਟੇਬਲ ਹੋ ਕੇ ਆਪਦੀ ਪ੍ਰੋਪਰ ਬਾਡੀ ਨੂੰ ਮਤਲਬ ਡਿਵੈਲਪ ਕਰ ਸਕਣ।
ਲੋਕ ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਇਹਦੇ 'ਚ ਗੱਲ ਐਵੇਂ ਹੈ ਸਰ, ਜਿਵੇਂ ਬਹੁਤ ਅੱਜ ਕੱਲ੍ਹ ਫਿਟਨੈਸ ਹਰ ਬੰਦੇ ਨੂੰ ਚਾਹੀਦੀ ਹੈ। ਹਰ ਬੰਦਾ ਕਹਿੰਦਾ ਵੀ ਮੈਂ ਘੁੰਮਣ ਜਾਵਾਂ, ਮੇਰੀਆਂ ਫੋਟੋਆਂ ਸੋਹਣੀਆਂ ਆਉਣ। ਜੇ ਆਪਾਂ ਸਿੰਪਲ ਭਾਸ਼ਾ 'ਚ ਗੱਲ ਕਰੀਏ ਵੀ ਅਸੀਂ ਪਤਲੇ ਹੋਈਏ, ਮਤਲਬ ਹਰ ਤਰ੍ਹਾਂ ਦੇ ਕੱਪੜੇ ਪਾ ਸਕੀਏ। ਬੇਸਿਕਲੀ ਹਿੰਡਰੈਂਸ ਜਾਂ ਗੱਲ ਫਸਦੀ ਕਿੱਥੇ ਆ ਕਿ ਘਰਦੇ ਨਹੀਂ ਅਲਾਓ ਕਰਦੇ ਵੀ ਉੱਥੇ ਜੈਂਟਸ ਹੋਣਗੇ ਜਾਂ ਜੈਂਟਸ ਟ੍ਰੇਨਰ ਹੋਣਗੇ। ਅਤੇ ਓਬਵੀਅਸਲੀ ਜਦੋਂ ਆਪਾਂ ਜਿੰਮ ਕਰਦੇ ਹਾਂ, ਤੁਹਾਡੀ ਕਲੋਥਿੰਗ ਥੋੜ੍ਹੀ ਜਿਹੀ ਆਪਾਂ ਕੰਫਰਟੇਬਲ ਰਹਿ ਕੇ ਕਰਦੇ ਹਾਂ, ਤਾਂ ਲੇਡੀਜ਼ ਨੂੰ ਇਹ ਬਹੁਤ ਦਿੱਕਤ ਆਉਂਦੀ ਹੈ ਛੋਟੇ ਸ਼ਹਿਰਾਂ ਦੇ ਵਿੱਚ। ਵੱਡੇ ਸ਼ਹਿਰ ਨੇ ਜਿੱਥੇ, ਉੱਥੇ ਗੱਲ ਓਪਨ ਹੈ, ਉੱਥੇ ਸੰਗ ਨਹੀਂ ਮੰਨਦੇ, ਪਰ ਆਪਣੇ ਜਿਵੇਂ ਗੱਲ ਆਪਾਂ ਸ਼ੁਰੂ ਕੀਤੀ ਹੈ ਵੀ ਛੋਟਾ ਸ਼ਹਿਰ ਹੈ, ਇੱਥੇ ਇਸ ਚੀਜ਼ ਦੀ ਬਹੁਤ ਪ੍ਰੋਬਲਮ ਆਉਂਦੀ ਹੈ। ਅਤੇ ਜਿਹੜੀ ਗੱਲ ਰਹੀ ਵੀ ਆਪਣੇ ਕੋਲੇ ਰਿਸਕ ਦੀ, ਅਸੀਂ ਪਹਿਲਾਂ ਜ਼ੁੰਬਾ ਜ਼ੋਨ ਚਲਾਉਂਦੇ ਸੀ, ਇਕੱਲਾ ਜ਼ੁੰਬਾ ਕਰਾਉਂਦੇ ਸੀ ਇੱਥੇ, ਤਾਂ ਸਾਡੇ ਕੋਲੇ ਉਦੋਂ ਬਹੁਤ ਵਧੀਆ ਰਿਸਪੋਂਸ ਸੀ। ਮਤਲਬ ਲੇਡੀਜ਼ ਈਗਰ ਸੀਗੀਆਂ ਵੀ ਅਸੀਂ ਫਿੱਟ ਰਹਿਣਾ ਇੱਥੇ ਆ ਕੇ, ਵੀ ਸਾਨੂੰ ਫਿਟਨੈਸ ਲਈ ਮੌਕਾ ਮਿਲਣਾ ਚਾਹੀਦਾ। ਤਾਂ ਕਰਕੇ ਅਸੀਂ ਇੱਕ ਇਹ ਡਿਫਰੈਂਟ ਚੀਜ਼ ਟਰਾਈ ਕੀਤੀ ਵੀ ਆਪਾਂ ਸਿਰਫ ਲੇਡੀਜ਼ ਲਈ ਜਿੰਮ ਖੋਲ੍ਹਦੇ ਹਾਂ।
ਜਿਹੜੇ ਸਿਖਾਉਣ ਵਾਲੇ ਆ, ਟ੍ਰੇਨਰ ਹੈ, ਉਹ ਜੈਂਟਸ ਰੱਖਣਗੇ, ਰੱਖੇ ਹੋਏ ਹੈ ਜਾਂ ਉਹ ਲੇਡੀਜ਼ ਨੂੰ ਲੇਡੀਜ਼ ਹੀ ਡੀਲ ਕਰੂਗਾ?
ਆਪਾਂ ਸਾਰਾ ਕੁਛ ਲੇਡੀਜ਼ ਹੈ ਜੀ, ਟ੍ਰੇਨਰ ਵੀ ਲੇਡੀਜ਼ ਹੈ ਅਤੇ ਇੱਥੇ ਜੈਂਟਸ ਦੀ ਕੋਈ ਮਤਲਬ ਅੰਦਰ ਐਂਟਰੀ ਵੀ ਹੈ ਨਹੀਂ ਕਿਸੇ ਦੀ। ਚਾਹੇ ਕੋਈ ਕਿਸੇ ਦਾ ਹਸਬੈਂਡ ਹੈ, ਚਾਹੇ ਕੋਈ ਕਿਸੇ ਦਾ ਫਾਦਰ ਹੈ, ਚਾਹੇ ਕੋਈ ਕਿਸੇ ਦਾ ਬ੍ਰਦਰ ਹੈ, ਉਹ ਗੇਟ ਤੋਂ ਬਾਹਰ ਹੀ ਰਹੂਗਾ, ਅੰਦਰ ਸਿਰਫ ਲੇਡੀਜ਼ ਹੀ ਹੋਣਗੀਆਂ। ਟ੍ਰੇਨਰ ਸਾਡੇ ਪਿੱਛੇ ਖੜ੍ਹੇ ਨੇ, they are certified from Chandigarh, ਮਤਲਬ ਸਰਟੀਫਾਈਡ ਟ੍ਰੇਨਰਸ ਨੇ ਚੰਡੀਗੜ੍ਹ ਤੋਂ, ਅਤੇ ਮਤਲਬ ਕਾਫੀ 2-3 ਸਾਲਾਂ ਤੋਂ ਇਹ ਐਜ਼ ਅ ਟ੍ਰੇਨਰ ਅਲੱਗ-ਅਲੱਗ ਜਗ੍ਹਾ 'ਤੇ ਕੰਮ ਕਰ ਰਹੇ ਨੇ।
ਸਹੂਲਤਾਂ ਇੱਥੇ ਕਿਹੜੀਆਂ ਕਿਹੜੀਆਂ? ਜਿੰਮ ਅੱਜ ਕੱਲ੍ਹ ਬਹੁਤ ਹਾਈ ਫਾਈ ਹੋ ਚੁੱਕੇ ਹੈ। ਇੱਕ ਇਹ ਵਪਾਰ ਕਹਿ ਲਈਏ, ਪ੍ਰੋਫੈਸ਼ਨ, ਜਾਂ ਇਹ ਗੱਲ ਕਹਿ ਲਈਏ ਵੀ ਨੌਜਵਾਨ ਪੀੜ੍ਹੀ ਇੱਧਰ ਵੱਲ ਨੂੰ ਭੱਜਦੀ ਹੈ ਅਤੇ ਇਹਦੇ 'ਚ ਇਨਵੈਸਟ ਵੀ ਬਹੁਤ ਜ਼ਿਆਦਾ ਹੁੰਦਾ ਹੈ ਅਤੇ ਕਿਉਂ ਕੋਸਟਲੀ ਬਹੁਤ ਨੇ ਮਸ਼ੀਨਾਂ। ਕਿਹੋ ਜਿਹੀਆਂ ਸਹੂਲਤਾਂ ਨੇ ਤਪਾ ਮੰਡੀ ਦੀਆਂ ਔਰਤਾਂ ਦੇ ਲਈ?
ਸਰ, ਅਸੀਂ ਨਾ ਸਹੂਲਤਾਂ ਨੂੰ ਜੀ ਬੇਸਿਕਲੀ ਤਿੰਨ ਜਾਂ ਚਾਰ ਤਰ੍ਹਾਂ 'ਚ ਕਹਿ ਲਓ ਵੰਡਿਆ ਹੋਇਆ। ਸਭ ਤੋਂ ਪਹਿਲਾ ਪੈਕੇਜ ਹੈਗਾ ਜਿਹਦੇ 'ਚ ਅਸੀਂ ਪਰਸਨਲ ਟ੍ਰੇਨਿੰਗ ਦੇਵਾਂਗੇ। ਪਰਸਨਲ ਟ੍ਰੇਨਿੰਗ ਦਾ ਮਤਲਬ ਕੀ ਹੋ ਗਿਆ ਵੀ ਸਾਡੇ ਕੋਲੇ ਬੰਦਾ ਆ ਗਿਆ ਜੀ, ਜਾਂ ਸੋਰੀ ਲੇਡੀਜ਼ ਆ ਗਈ ਇੱਥੇ ਪਾਰਟੀਕੂਲਰਲੀ, ਉਹ ਲੇਡੀਜ਼ ਨੂੰ ਅਸੀਂ ਦੱਸਾਂਗੇ ਤੁਸੀਂ ਕਿਹੜਾ ਵਰਕਆਊਟ ਲਾਉਣਾ ਹੈ, ਕਿਵੇਂ ਲਾਉਣਾ ਹੈ, ਕਿੰਨੇ ਵੇਟ 'ਤੇ ਲਾਉਣਾ ਹੈ, ਕਿੰਨੇ ਰੈਪੀਟੀਸ਼ਨਸ ਲਾਉਣੇ ਹੈ, ਕਿੰਨਾ ਟਾਈਮ ਤੁਸੀਂ ਕਾਰਡੀਓ ਕਰਨਾ ਹੈ, ਕਿਹੜਾ ਕਾਰਡੀਓ ਕਰਨਾ ਹੈ, ਕਦੋਂ ਜ਼ੁੰਬਾ ਕਰਨਾ ਹੈ, ਕਦੋਂ ਡਾਂਸ ਕਰਨਾ ਹੈ। ਮਤਲਬ ਉਹ ਸਾਡੇ ਕੋਲੇ ਆ ਗਿਆ, ਉਹ ਸਾਡੀ ਰਿਸਪੋਂਸੀਬਿਲਟੀ ਹੈ, ਅਸੀਂ ਉਹਨੂੰ ਫਿੱਟ ਕਰਕੇ ਦੇਣਾ। ਅਸੀਂ ਉਹਨੂੰ ਮੰਥ ਜੇ ਕਹਾਂਗੇ ਵੀ ਇੱਕ ਮੰਥ ਦੇ ਵਿੱਚ ਤੁਹਾਡਾ 3 ਕਿੱਲੋ ਵਜਨ ਘਟੂਗਾ ਜਾਂ 5 ਕਿੱਲੋ ਵਜਨ ਘਟੂਗਾ, ਉਹ ਸਾਡੀ ਗਰੰਟੀ ਹੈ, ਅਸੀਂ ਘਟਾ ਕੇ ਦੇਵਾਂਗੇ। ਮਤਲਬ ਕੰਡੀਸ਼ਨ ਹੁੰਦੀ ਹੈ ਜੇ ਬੰਦਾ ਖਾਣ ਪੀਣ 'ਤੇ ਕੰਟਰੋਲ ਕਰੂਗਾ ਤਾਂ। ਜੇ ਇੱਥੋਂ ਵਰਕਆਊਟ ਲਾ ਕੇ ਜਾ ਕੇ ਗੋਲ ਗੱਪੇ ਖਾ ਲੂ ਤਾਂ ਅਸੀਂ ਨਹੀਂ ਕਰ ਸਕਦੇ, ਪਰ ਜੇ ਉਸ ਚੀਜ਼ 'ਤੇ ਕੰਟਰੋਲ ਰੱਖੂਗਾ ਤਾਂ ਉਹਦੇ ਓਬਵੀਅਸਲੀ ਚਾਰਜਿਸ ਥੋੜ੍ਹੇ ਜ਼ਿਆਦਾ ਹੁੰਦੇ ਹੈ। ਤਾਂ ਉਹਦੀ ਮਤਲਬ ਸੈਕਿੰਡ ਆਪਸ਼ਨ ਹੈ ਵੀ ਵਿਦਆਊਟ ਪਰਸਨਲ ਟ੍ਰੇਨਿੰਗ, ਉਹਦੇ 'ਚ ਮਸ਼ੀਨਾਂ ਸਾਰੀਆਂ ਤੁਹਾਡੇ ਕੋਲ ਹੈਗੀਆਂ, ਤੁਸੀਂ ਇਹਨੂੰ ਮਸ਼ੀਨ ਨੂੰ ਐਜ਼ ਜਿਵੇਂ ਤੁਸੀਂ ਚਾਹੁੰਦੇ ਹੋ ਉਹਨੂੰ ਤੁਸੀਂ ਯੂਜ਼ ਕਰ ਸਕਦੇ ਹੋ, ਅਤੇ ਥੋੜ੍ਹੀ ਬਹੁਤ ਅਸਿਸਟੈਂਸ ਜਿਹੜੀ ਹੈਗੀ ਸਾਡੇ ਟ੍ਰੇਨਰ ਇੱਥੇ ਹੈਗੇ ਆ, ਉਹ ਦੇਣਗੇ। ਪਰ ਇਹ ਨਹੀਂ ਹੈ ਵੀ ਪ੍ਰੋਪਰ ਤੁਹਾਡੇ ਉੱਪਰ ਆ ਕੇ ਮਤਲਬ ਟ੍ਰੇਨਿੰਗ ਕਰਨਗੇ, ਉਹ ਤੁਹਾਨੂੰ ਖੁਦ ਕਰਨਾ ਪਊਗਾ।
ਇੱਕ ਜਿਵੇਂ ਜ਼ੁੰਬਾ ਦਾ ਪਹਿਲਾਂ ਬਹੁਤ ਕਰੇਜ਼ ਸੀਗਾ ਲੇਡੀਜ਼ ਨੂੰ, ਉਹ 4-5 ਮਹੀਨੇ ਅਸੀਂ ਇਹਦੀ ਮੇਨਟੇਨੈਂਸ ਚੱਲ ਰਹੀ ਸੀ ਜਿਮ ਦੀ, ਤਾਂ ਬੰਦ ਕੀਤਾ ਸੀ। ਤਾਂ ਇੱਕ ਜ਼ੁੰਬਾ ਦਾ ਕੋਰਸ ਹੈ, ਉਹਦੇ 'ਚ ਜ਼ੁੰਬਾ ਦੇ ਨਾਲ ਅਸੀਂ ਕਾਰਡੀਓ ਵੀ ਕਰਾਵਾਂਗੇ। ਮਤਲਬ ਜ਼ੁੰਬਾ ਵੀ ਹੋਊਗਾ ਅਤੇ ਨਾਲ ਜਿਹੜੀ ਆਪਣੀਆਂ ਕਾਰਡੀਓ ਦੀਆਂ ਮਸ਼ੀਨਸ ਨੇ, ਟਰੈਡਮਿਲਸ ਹੈ, ਸਾਈਕਲ ਹੈ, ਕ੍ਰੋਸ ਟ੍ਰੇਨਰ ਹੈ, ਉਹ ਚਲਾ ਸਕਦਾ। ਤਾਂ ਬੇਸਿਕਲੀ ਇਹਨੂੰ ਅਸੀਂ ਤਿੰਨ ਤਰ੍ਹਾਂ 'ਚ ਡਿਵਾਈਡ ਕੀਤਾ ਹੋਇਆ।
ਇਹਦੀ ਕਲਾਸਿਸ ਕਿਹੜੇ ਟਾਈਮ ਹੋਣਗੀਆਂ ਜ਼ਿਆਦਾ?
ਇਹਦੇ ਅਲੱਗ-ਅਲੱਗ ਆਪਾਂ ਜਿਮ ਓਪਨਿੰਗ ਦੇ ਟਾਈਮਿੰਗਸ ਬਣਾਏ ਹੋਏ ਆ ਵੀਰੇ। ਸਵੇਰੇ 5:30 ਤੋਂ ਲੈ ਕੇ 8 ਵਜੇ ਤੱਕ ਜੀ, ਉਦੋਂ ਬਾਅਦ 10:30 ਵਜੇ ਤੋਂ ਲੈ ਕੇ 12 ਵਜੇ ਤੱਕ, ਉਦੋਂ ਬਾਅਦ ਸ਼ਾਮ ਨੂੰ 4 ਵਜੇ ਤੋਂ ਲੈ ਕੇ 8 ਵਜੇ ਤੱਕ। ਇਹ ਜਿਮ ਦੇ ਓਪਨਿੰਗ ਟਾਈਮ ਨੇ। ਪਰਸਨਲ ਟ੍ਰੇਨਿੰਗ ਜਿਹੜਾ ਲਊਗਾ, ਉਹਦਾ ਜਿਹੜਾ ਸਲੋਟ ਹੋਊਗਾ, ਮੰਨ ਕੇ ਚੱਲੋ 1 ਘੰਟੇ ਦੀ ਜਾਂ ਸਵਾ ਘੰਟੇ ਦੀ ਕਲਾਸ ਹੋਊਗੀ, ਉਹ ਮਤਲਬ ਉਸ ਟਾਈਮ 'ਤੇ ਡਿਸਾਈਡ ਹੋਊਗਾ। ਅਤੇ ਇਹ ਟਾਈਮਿੰਗਸ ਇਹ ਇੱਕ ਵਾਰੀ ਹੈ, ਬਾਅਦ 'ਚ ਅਕੋਰਡਿੰਗ ਟੂ ਨੀਡ ਇਹ ਉੱਪਰ ਨੀਚੇ ਅਸੀਂ ਕਰ ਸਕਦੇ ਹਾਂ।
ਇੱਕ ਜਿਵੇਂ ਤੁਸੀਂ ਡਾਈਟ ਦੀ ਗੱਲ ਕੀਤੀ ਹੈ, ਕਿ ਡਾਈਟ ਚਾਰਟ ਵੀ ਤੁਹਾਡੇ ਵੱਲੋਂ ਹੀ ਪ੍ਰੋਵਾਈਡ ਕਰਵਾਇਆ ਜਾਊਗਾ?
ਡਾਈਟ ਚਾਰਟ ਅਸੀਂ ਕਿਵੇਂ ਆ, ਜਿਹੜਾ ਤਾਂ ਬੰਦਾ ਪਰਸਨਲ ਟ੍ਰੇਨਿੰਗ ਲੈ ਰਿਹਾ ਜੀ, ਉਹਨੂੰ ਤਾਂ ਡਾਈਟ ਚਾਰਟ ਇੰਕਲੂਡਡ ਹੈ, ਚਾਹੇ 1 ਮੰਥ ਪੈਕੇਜ ਲਵੇ, ਚਾਹੇ 3 ਮੰਥ ਪੈਕੇਜ ਲਵੇ, ਚਾਹੇ 6 ਮੰਥ ਪੈਕੇਜ ਲਵੇ। ਜਿਹੜੇ ਜ਼ੁੰਬਾ ਐਂਡ ਕਾਰਡੀਓ ਵਾਲੇ, ਮਤਲਬ ਵਿਦਆਊਟ PT ਵਾਲੇ ਜਿਹੜੇ ਹੈਗੇ ਨੇ, ਉਹਨਾਂ ਲਈ 3 ਮੰਥਸ ਜਾਂ 6 ਮੰਥਸ ਵਾਲੀ ਜੇ ਉਹ ਰਜਿਸਟ੍ਰੇਸ਼ਨ ਕਰਾਉਂਦੇ ਆ, ਤਾਂ ਡਾਈਟ ਪਲਾਨ ਉਹਨਾਂ ਨੂੰ ਅਸੀਂ ਦੇਵਾਂਗੇ, 1 ਮੰਥ 'ਚ ਨਹੀਂ ਮਿਲੇਗਾ।
ਲੋਕ ਵਨ ਟਾਈਮ, ਇੱਕੋ ਟਾਈਮ ਕਿੰਨੇ ਲੇਡੀਜ਼ ਤੁਹਾਡੇ ਕੋਲੇ ਇੱਥੇ ਜਿਹੜੀ ਆ ਪ੍ਰੈਕਟਿਸ ਕਰ ਸਕਦੇ?
ਅਸੀਂ ਇੱਕ ਟਾਈਮ 'ਤੇ ਪੂਰੀ ਜੇ ਆਪਾਂ ਸਪੇਸ ਨੂੰ ਓਕੂਪਾਈ ਕਰਨਾ ਹੈ, 45 to 50 ladies ਇੱਕ ਟਾਈਮ ਦੇ ਵਿੱਚ ਇੱਥੇ ਈਜ਼ੀਲੀ ਕਰ ਸਕਦੇ ਹਾਂ।